ਮੰਡੀ ਦੀ ਪ੍ਰੀਸ਼ੁਰਕ ਅੱਜ ਆਪਾਂ ਅਜ ਨਾਲੇ ਦੇ ਵਿੱਚ ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਚ ਸਾਡੇ ਕਣਕ ਥੋੜੀ ਜੀ ਬਾਜ ਏਰੀਆ ਦੇ ਵਿੱਚ ਲੇਟ ਆਉਂਦੀ ਆ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਆ ਤੇ ਥੋੜੀ ਲੇਟ ਹੋ ਜਾਂਦੀ ਆ ਸੋ ਅੱਜ ਬਕਾਇਦਾ ਜਿਹੜੀ ਰਤੀ ਕਾਫੀ ਸਾਡੀਆਂ ਢੇਰੀਆਂ ਆਈਆਂ ਕਿਸਾਨ ਲੈ ਕੇ ਆਏ ਆ ਅੱਜ ਅਸੀਂ ਖਰੀਦ ਜਿਹੜੀ ਆ ਅਜ ਨਾਲੇ ਦੀਆਂ ਨੌ ਦੀਆਂ ਨੌ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰਦੇ ਉਹਦੇ ਸਾਰੇ ਹੀ ਪ੍ਰਬੰਧ ਜੀ ਉਹ ਮੁਕੰਮਲ ਕੀਤੇ ਬਾਹਰਦਾਨੇ ਤੋਂ ਲੈ ਕੇ ਬਾਥੂਮਾਂ ਤੱਕ ਪਾਣੀ ਤੱਕ ਲਾਈਟ ਤੱਕ ਛੜਕਾਂ ਤੱਕ ਹਾਸੀ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆੜਤੀਆਂ ਨੂੰ ਕੋਈ ਸਮੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ ਉਹ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਤੂਈ ਤੋੜਾਂ ਦੀ ਜਿਹੜੇ ਆਪਣੇ ਜੀਤ ਦੇ ਨਾਮ ਅਦਕਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਉਹ ਬਹੁਤ ਬੜੀ ਖੁਸ਼ੀ ਹੋਈ ਉਹ ਕਹਿੰਦੇ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ ਬਲਤ ਸੀ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਖਵੰਤੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਬਗਤ ਲਈ ਹੋਊਗੀ ਉਸੇ ਦੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਂਦੇ ਸੋ ਉਹਦਾ ਪ੍ਰਬੰਧ ਆਈ ਨਾਲੇ ਦੇ ਵਿੱਚ ਬਹੁਤ ਹੀ ਵਧੀਆ ਉਹ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚ ਅੱਜ ਤੋਂ ਸ਼ੁਰੂ ਹੋ ਜਾਣਗੇ ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ ਆਪਾਂ ਦੂਸਰੀਆਂ ਵੰਡੀਆਂ ਜਿਹੜੀਆਂ ਚਮਿਆਦੀ ਸਰਦਾਰ ਆਵਾਂ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅjnਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੱਢ ਪਹਿਲੀ ਵਾਰੀ ਏਦਾਂ ਦਾ ਹੋਇਆ ਕਿ ਜਿਹੜਾ ਅjnਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੱਲਾ ਬਣੇ ਸੜਕ ਵੀ ਬਣੀ ਆ ਛੱਡ ਵੀ ਪਈ ਪਹਿਲੇ ਤੁਸੀਂ ਸੁਪਨਾ ਲਿਆ ਸੀ 1-3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸ਼ਹਿਰ ਕਰਾਂ ਭਾਜੀ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਏਦਾਂ ਦੀ ਪੜਾਵਾਂਗੇ ਕਿ ਲੋਕ ਵੇਖਿਆ ਕਰਨਗੇ ਸਹਿਰ ਕਰਾਂਗੇ ਵੇਖਿਆ ਕਰਨਗੇ ਸਾਬ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੇ ਕੰਮ ਆਊਗੀ 8 ਮਹੀਨੇ ਸ਼ਹਿਰੀਆਂ ਦੇ ਕੰਮ ਆਊਗੀ ਸ਼ਾਇਦ ਵਾਸਤੇ ਇਦਾਂ ਦੀਆਂ ਛੜਕਾਂ ਬਣਾਉਂਦੇ ਆ ਇਦਾਂ ਦੇ ਰਸਤੇ ਬਣਾਉਂਦੇ ਆ ਕਿ ਜਿੱਦਾਂ ਕੋਈ ਮੱਦੀ ਸੈਰ ਕਰੇ ਉਹ ਜਿਹੜੇ ਛੱਡ ਬਣਾਏ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੋਪ ਦੇ ਛੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟੋਪ ਦਾ ਮਤਲਬ ਫਸਟ ਜਿਹੜਾ ਪਾਤਾ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਬਣਾ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਲਾਈਟਾਂ ਪਾਣੀ ਬਾਥਰੂਮ ਹਰ ਤਰ੍ਹਾਂ ਦਾ ਪ੍ਰਬੰਧ ਕਰ ਉਹ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਇਹ ਕੇ ਮੰਡੀ ਦੇ ਵਿੱਚ ਪੂਰੇ ਜਿੰਨੇ 80 ਮੋਲ ਜਿਹੜੇ ਕਰਦੇ ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ ਆਰਟੀ ਵੀ ਲੈਣਗੇ ਔਰ ਸੀਜ਼ਨ ਤੋਂ ਬਾਅਦ ਅਜ ਨਾਲ ਇਹਦੇ ਸ਼ਹਿਰੀ ਵੀ ਲੈਣਗੇ ਠੀਕ ਠੀਕ ਠੀਕ